ਹੈਲੋ ਫਰੈਂਡ, ਸਵਾਗਤ ਹੈ ਤੁਹਾਡਾ ਸਾਡੇ YouTube channel GG world vlog ਦੇ ਵਿੱਚ। ਸੋ ਅੱਜ ਅਸੀਂ ਤੁਹਾਡੇ ਲਈ banana shake ਬਣਾਉਣ ਦੀ ਰੈਸਪੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਇਹ ਰੈਸਪੀ ਪਸੰਦ ਆਵੇ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਤਾਂ ਇਸ ਲਈ ਆਪਾਂ ਨੇ ਕੁਝ ਬਨਾਨਾ ਲਏ ਨੇ ਤੇ ਦੁੱਧ, 1 ਕੱਪ ਦੁੱਧ ਲੈ ਰਹੇ ਹਾਂ, ਚੀਨੀ ਤੇ ਕੁਝ ਡਰਾਈ ਫਰੂਟ ਲਵਾਂਗੇ ਅਤੇ ਹੁਣ ਆਪਾਂ ਇਹਨਾਂ ਨੂੰ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ। ਆਪਾਂ ਨੇ ਸਭ ਤੋਂ ਪਹਿਲਾਂ ਦੁੱਧ ਜਾਰ ਦੇ ਵਿੱਚ ਪਾ ਲੈਣਾ, ਮਿਕਸੀ ਦੇ ਵਿੱਚ, ਤੇ ਕੁਝ ਫਰੂਟ ਜਿਹੜੇ ਨੇ ਆਪਣੇ ਬਨਾਨਾ ਕੱਟ ਲਏ ਨੇ, ਆਪਾਂ ਇਹਨਾਂ ਦੀ ਕਟਿੰਗ ਕਰਕੇ ਹੀ ਪਾਵਾਂਗੇ। ਤੇ ਇਸ ਤਰ੍ਹਾਂ ਆਪਾਂ ਆਪਣੇ ਸਾਰੇ ਬਨਾਨਾ ਪਾ ਲੈਣੇ। ਆਪਾਂ ਇਸ ਵਿੱਚ ਥੋੜੀ ਜਿਹੀ ਚੀਨੀ ਵੀ ਪਾ ਲੈਂਦੇ ਹਾਂ ਜੀ। ਚੀਨੀ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਜੀ। ਕਈਆਂ ਨੂੰ ਵੈਸੇ ਬਨਾਨਾ ਜਿਹੜੇ ਨੇ ਇਹ ਮਿੱਠੇ ਹੋਣ ਕਰਕੇ ਆਪਾਂ ਚੀਨੀ ਦੀ ਇਹ 'ਚ ਘੱਟ ਹੀ ਵਰਤੋਂ ਕਰਨੀ ਹੈ ਜੀ। ਸੋ ਲਓ ਜੀ, ਆਪਾਂ ਮਿਕਸੀ ਦੇ ਵਿੱਚ ਇਹਨੂੰ ਗ੍ਰਾਈਂਡ ਕਰ ਲਿਆ ਜੀ ਇਸ ਤਰ੍ਹਾਂ ਨਾਲ। ਹੁਣ ਆਪਣਾ ਜਿਹੜਾ ਮਿਲਕ ਸ਼ੇਕ ਹੈ ਜੀ ਬਣ ਚੁੱਕਾ ਹੈ, ਬਿਲਕੁਲ ਤਿਆਰ ਹੈ ਜੀ ਬਣ ਕੇ। ਬਹੁਤ ਹੀ ਵਧੀਆ ਮਿਲਕ ਸ਼ੇਕ ਬਣਿਆ ਜੀ ਆਪਣਾ। ਇਸ ਤਰ੍ਹਾਂ ਨਾਲ ਆਪਾਂ ਇਹਨੂੰ ਸਰਵ ਕਰ ਲਾਂਗੇ ਅਤੇ ਆਪਾਂ ਇਸ ਦੇ ਵਿੱਚ ਕੁਝ ਡਰਾਈ ਫਰੂਟ ਕੱਟ ਕੇ ਰੱਖੇ ਨੇ ਜੀ, ਇਹਦੇ ਵਿੱਚ ਆਪਾਂ ਡਰਾਈ ਫਰੂਟ ਵੀ ਪਾ ਲੈਣੇ ਆ। ਇਹਨਾਂ ਨਾਲ ਜਿਹੜੇ ਇਹਦੇ ਵਿੱਚ ਡਰਾਈ ਫਰੂਟ ਨੇ ਬਹੁਤ ਹੀ ਵਧੀਆ ਟੇਸਟ ਆਉਂਦਾ। ਤੇ ਇਸ ਦੇ ਉੱਪਰ ਡੈਕੋਰੇਟ ਲਈ ਤੁਸੀਂ ਸਿਰਪ ਪਾ ਸਕਦੇ ਹੋ। ਜੇਕਰ ਤੁਹਾਡੇ ਕੋਲ ਅਵੇਲੇਬਲ ਨਹੀਂ ਹੈਗਾ ਤਾਂ ਤੁਸੀਂ ਇਸ ਨੂੰ ਸਕਿਪ ਕਰ ਸਕਦੇ ਹੋ। ਤੇ ਜੇਕਰ ਤੁਹਾਡੇ ਕੋਲ ਘਰ ਵਿੱਚ ਚੈਰੀ ਪਈ ਹੋਵੇ ਤਾਂ ਆਪਾਂ ਇਹਨਾਂ ਦੇ ਵਿੱਚ ਕੁਝ ਚੈਰੀਆਂ ਵੀ ਪਾ ਲਵਾਂਗੇ ਜੀ। ਟੂਟੀ ਫਰੂਟੀ ਵੀ ਇਹਨਾਂ ਨੂੰ ਕਹਿ ਦਿੰਦੇ ਆ ਜੀ ਆਪਾਂ। ਤੇ ਆਪਾਂ ਇਸ ਦੇ ਵਿੱਚ ਵੀ ਚੈਰੀਆਂ ਪਾ ਲਵਾਂਗੇ। ਲਓ ਜੀ, ਆਪਣਾ ਜਿਹੜਾ banana shake ਹੈ ਜੀ ਬਿਲਕੁਲ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤਾਂ ਜਰੂਰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜਮਾ ਨਾ ਭੁੱਲਿਓ ਜੀ। ਧੰਨਵਾਦ ਜੀ।